ਇਸ ਵੇਲੇ ਦੀ ਵੱਡੀ ਖਬਰ ਨਵੀਂ ਮੁੰਬਈ ਤੋਂ ਸਾਹਮਣੇ ਆ ਰਹੀ ਹੈ ਔਰ ਫਾਜ਼ਿਲਕਾ ਜ਼ਿਲ੍ਹੇ ਦੇ ਨਾਲ ਜੁੜੀ ਹੋਈ ਖਬਰ ਹੈ। ਦੱਸ ਦਈਏ ਕਿ ਬਾਲੀਵੁੱਡ ਦੇ ਬਾਦਸ਼ਾਹ ਕਹੇ ਜਾਂਦੇ ਸਲਮਾਨ ਖਾਨ ਦੇ ਫਾਰਮ ਹਾਊਸ, ਜੋ ਕਿ ਨਵੀਂ ਮੁੰਬਈ ਦੇ ਪਨਵੇਲ ਵਿਖੇ ਹੈ, ਉਸ ਦੇ ਵਿੱਚ ਦੋ ਲੋਕ ਜਬਰੀ ਦਾਖਲ ਹੁੰਦੇ ਨੇ। ਅ, ਦੱਸ ਦਈਏ ਕਿ ਫਾਰਮ ਹਾਊਸ ਦੀ ਜੋ ਕਟਿਆਲੀ ਤਾਰ ਹੈ, ਉਸ ਨੂੰ ਕੱਟ ਕੇ ਲੋਕ ਦਾਖਲ ਹੁੰਦੇ ਨੇ ਔਰ ਸਿਕਿਉਰਿਟੀ ਦੇ ਵੱਲੋਂ ਇਹਨਾਂ ਨੂੰ ਕਾਬੂ ਕਰ ਲਿੱਤਾ ਜਾਂਦਾ ਹੈ। ਜਦ ਇਹਨਾਂ ਦੀ ਤਲਾਸ਼ੀ ਲਈ ਜਾਂਦੀ ਹੈ ਔਰ ਇਹਨਾਂ ਦੇ ਵੱਲੋਂ ਜੋ ਕਾਗਜ਼ਾਤ ਦਿਖਾਏ ਜਾਂਦੇ ਨੇ, ਉਹ ਪੂਰੀ ਤਰ੍ਹਾਂ ਦੇ ਨਾਲ ਜਾਲੀ ਮਿਲਦੇ ਨੇ ਔਰ ਇਹਨਾਂ ਦੇ ਵਿੱਚੋਂ ਇੱਕ ਦਾ ਨਾਮ ਗੁਰਸੇਵਕ ਸਿੰਘ ਹੈ, ਦੂਸਰੇ ਦਾ ਨਾਮ ਅਜੀਤ ਸਿੰਘ ਗਿੱਲ ਦੱਸਿਆ ਜਾ ਰਿਹਾ ਹੈ। ਫਿਲਹਾਲ ਇਹ ਦੋਨੇ ਲੋਕ ਜਦ ਅ, ਪਨਵੇਲ ਵਿਖੇ, ਨਵੀਂ ਮੁੰਬਈ ਪਨਵੇਲ ਫਾਰਮ ਹਾਊਸ ਦੇ ਵਿੱਚ ਦਾਖਲ ਹੁੰਦੇ ਨੇ, ਤਾਂ ਉਸ ਸਮੇਂ ਸਲਮਾਨ ਖਾਨ ਆਪਣੇ ਫਾਰਮ ਹਾਊਸ ਦੇ ਵਿੱਚ ਨਹੀਂ ਸਨ ਔਰ ਇਸ ਮਾਮਲੇ ਨੂੰ ਇਸ ਗੱਲੋਂ ਵੀ ਸ਼ੱਕ ਦੇ ਨਿਗਾਹ ਨਾਲ ਦੇਖਿਆ ਜਾ ਰਿਹਾ, ਕਿਉਂਕਿ ਇਹ ਦੋਨੇ ਲੋਕ ਅ, ਫਾਜ਼ਿਲਕਾ ਜ਼ਿਲ੍ਹੇ ਦੇ ਅ, ਅ, ਨਾਲ ਸੰਬੰਧਿਤ ਹੈਗੇ ਆ ਔਰ ਜੋ ਲਾਰੈਂਸ ਗੈਂਗ ਹੈ, ਉਹ ਵੀ ਫਾਜ਼ਿਲਕਾ ਜ਼ਿਲ੍ਹੇ ਤੋਂ ਹੀ ਸੰਬੰਧਿਤ ਹੈ। ਲਾਰੈਂਸ ਬਿਸ਼ਨੋਈ ਫਾਜ਼ਿਲਕਾ ਜ਼ਿਲ੍ਹੇ ਦੇ ਰਹਿਣ ਵਾਲੇ ਆ ਔਰ ਅ, ਲਾਰੈਂਸ ਬਿਸ਼ਨੋਈ ਦੇ ਵੱਲੋਂ ਅਕਸਰ ਹੀ ਜਿਹੜਾ ਹੈਗਾ ਸਲਮਾਨ ਖਾਨ ਨੂੰ ਲੈ ਕੇ ਧਮਕੀਆਂ ਦਿੱਤੀਆਂ ਗਈਆਂ। ਕਈ ਵਾਰ ਸਲਮਾਨ ਖਾਨ ਨੂੰ ਅ, ਜਾਨੋਂ ਮਾਰਨ ਦੀ ਕੋਸ਼ਿਸ਼ ਵੀ ਕੀਤੀ ਗਈ ਹੈ। ਇਸ ਪੂਰੇ ਮਾਮਲੇ ਨੂੰ ਇਸ ਐਂਗਲ ਦੇ ਨਾਲ ਵੀ ਦੇਖਿਆ ਜਾ ਰਿਹਾ ਹੈ ਕਿ ਲਾਰੈਂਸ ਗੈਂਗ ਦੇ ਵੱਲੋਂ ਕੋਸ਼ਿਸ਼ ਕੀਤੀ ਗਈ ਹੈ ਸਲਮਾਨ ਖਾਨ ਨੂੰ ਜਾਨੋਂ ਮਾਰਨ ਦੀ, ਕਿ ਲਾਰੈਂਸ ਗੈਂਗ ਦੇ ਗੁਰਗੇ ਸਨ ਜਿਹੜੇ ਨਵੀਂ ਮੁੰਬਈ ਵਿਖੇ ਪਨਵੇਲ ਵਿਖੇ ਅ, ਲ- ਜਿਹੜਾ ਕਿ ਸਲਮਾਨ ਖਾਨ ਦੇ ਫਾਰਮ ਹਾਊਸ ਦੇ ਵਿੱਚ ਦਾਖਲ ਹੁੰਦੇ ਨੇ, ਕਟਿਆਲੀ ਤਾਰ ਨੂੰ ਕੱਟ ਕੇ ਵਿੱਚ ਦਾਖਲ ਹੁੰਦੇ ਨੇ ਔਰ ਉੱਥੇ ਅ, ਕਿਸ ਮਕਸਦ ਦੇ ਨਾਲ ਪਹੁੰਚੇ ਸੀ। ਹਾਲਾਂਕਿ ਇਹ ਦੋਨੇ ਲੋਕ ਜੋ ਕਾਬੂ ਕੀਤੇ ਗਏ ਨੇ, ਇਹਨਾਂ ਦੇ ਵੱਲੋਂ ਦੱਸਿਆ ਗਿਆ ਕਿ ਇਹ ਸਲਮਾਨ ਖਾਨ ਦੇ ਫੈਨ ਨੇ ਔਰ ਸਲਮਾਨ ਖਾਨ ਨੂੰ ਮਿਲਣ ਦੇ ਵਾਸਤੇ ਇਹ ਉੱਥੇ ਪਹੁੰਚੇ ਸਨ, ਲੇਕਿਨ ਜੋ ਤਰੀਕਾ ਇਹਨਾਂ ਦੇ ਵੱਲੋਂ ਅਪਣਾਇਆ ਜਾਂਦਾ ਹੈ, ਉਹ ਆਪਣੇ ਆਪ ਦੇ ਵਿੱਚ ਸ- ਅ, ਸ਼ੱਕੀ ਹੈ ਕਿ ਅ, ਕੰਟਿਆਲੀ ਤਾਰ ਨੂੰ ਕੱਟ ਕੇ ਫਾਰਮ ਹਾਊਸ ਦੇ ਵਿੱਚ ਦਾਖਲ ਹੁੰਦੇ ਨੇ। ਫਿਲਹਾਲ ਜੋ ਇਹਨਾਂ ਦੇ ਵੱਲੋਂ ਆਈਡੀ ਕਾਰਡ ਆਪਣੇ ਦਿਖਾਏ ਜਾਂਦੇ ਨੇ, ਉਹ ਵੀ ਜਾਲੀ ਪਾਏ ਜਾਂਦੇ ਨੇ, ਜਿਸ ਨੂੰ ਲੈ ਕੇ ਸ਼ੱਕ ਹੋਰ ਵੀ ਗਰਮਾ ਜਾਂਦਾ ਹੈ। ਏਜੰਸੀਆਂ ਦੇ ਵੱਲੋਂ ਇਹਨਾਂ ਦੋਨਾਂ ਲੋਕਾਂ ਦੀ ਜਿਹੜੀ ਹੈ ਉਹ ਅ, ਜਾਂਚ ਕੀਤੀ ਜਾ ਰਹੀ ਹੈ, ਪਰ ਸ਼ੁਰੂਆਤੀ ਤੌਰ ਤੇ ਇਹ ਪਤਾ ਲੱਗਾ ਕਿ ਇਹ ਫਾਜ਼ਿਲਕਾ ਜ਼ਿਲ੍ਹੇ ਦੇ ਨਾਲ ਸੰਬੰਧਿਤ ਨੇ, ਜਿਸ ਨੂੰ ਲੈ ਕੇ ਸ਼ੱਕ ਜਿਹੜਾ ਉਹ ਹੋਰ ਵੀ ਗਹਿਰਾ ਜਾਂਦਾ ਹੈ ਕਿ ਇਹ ਲਾਰੈਂਸ ਗੈਂਗ ਦੇ ਵੱਲੋਂ ਕੋਸ਼ਿਸ਼ ਕੀਤੀ ਗਈ ਹੈ, ਕਿ ਲਾਰੈਂਸ ਗੈਂਗ ਦੇ ਗੁਰਗੇ ਸਨ ਇਹ, ਜਿਨ੍ਹਾਂ ਦੇ ਵੱਲੋਂ ਮੁੰਬਈ ਜਾ ਕੇ ਸਲਮਾਨ ਖਾਨ ਦੇ ਫਾਰਮ ਹਾਊਸ ਦੇ ਵਿੱਚ ਸੇਧ ਲਾਈ ਗਈ ਹੈ, ਉੱਥੇ ਦਾਖਲ ਹੋਣ ਦੀ ਕੋਸ਼ਿਸ਼ ਕੀਤੀ ਗਈ ਹੈ। ਫਿਲਹਾਲ ਪੂਰੇ ਮਾਮਲੇ ਨੂੰ ਜਿਹੜਾ ਕਿ ਇਹ ਸੁਰੱਖਿਆ ਏਜੰਸੀਆਂ ਇਸ ਦੀ ਜਾਂਚ ਕਰ ਰਹੀਆਂ ਨੇ, ਪਰ ਸ਼ੁਰੂਆਤੀ ਤੌਰ ਤੇ ਜੋ ਪਤਾ ਲੱਗਿਆ ਕਿ ਇਹ ਲੋਕ ਫਾਜ਼ਿਲਕਾ ਜ਼ਿਲ੍ਹੇ ਦੇ ਨਾਲ ਸੰਬੰਧਿਤ ਹੈਗੇ ਨੇ। ਹਾਲਾਂਕਿ ਫਾਜ਼ਿਲਕਾ ਜ਼ਿਲ੍ਹੇ ਦੇ ਕਿਹੜੇ ਪਿੰਡ ਦੇ ਇਹ ਲੋਕ ਨੇ, ਅ, ਕੌਣ ਨੇ, ਇਹ ਹਾਲੀ ਪਤਾ ਨਹੀਂ ਲੱਗਾ। ਸਿਰਫ ਇਹਨਾਂ ਦੇ ਨਾਮ ਹੀ ਜਿਹੜਾ ਹੈਗਾ ਉਹ ਪਤਾ ਲੱਗੇ ਨੇ। ਇੱਕ ਦਾ ਨਾਮ ਜਿਹੜਾ ਹੈਗਾ ਗੁਰਸੇਵਕ ਸਿੰਘ ਹੈ, ਇੱਕ ਦਾ ਨਾਮ ਅਜੀਤ ਸਿੰਘ ਗਿੱਲ ਹੈਗਾ। ਤਾਂ ਇਹਨਾਂ ਨੂੰ ਕਾਬੂ ਕਰ ਲਿੱਤਾ ਗਿਆ। ਫਿਲਹਾਲ ਏਜੰਸੀਆਂ ਦੇ ਵੱਲੋਂ ਇਸ ਮਾਮਲੇ ਦੀ ਪੂਰੀ ਜਾਂਚ ਕੀਤੀ ਜਾ ਰਹੀ ਹੈ।